ਮੌਸਮ ਵਿਭਾਗ ਦੇ ਔਰੇਂਜ ਅਲਰਟ ਤੋਂ ਬਾਅਦ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਜਿਹੜੇ ਹੈ ਸਰਦੀ ਦੀ ਮਾਰ ਪੈ ਰਹੀ ਹੈ ਔਰ ਠੰਡ ਅਤੇ ਕੋਹਰਾ ਵਧਣ ਦੇ ਨਾਲ ਜਿਹੜਾ ਹੈ ਫਸਲਾਂ ਤੇ ਵੀ ਇਹਦਾ ਕਾਫੀ ਖਾਸਾ ਪ੍ਰਭਾਵ ਪੈ ਰਿਹਾ ਹੈ। ਸਾਡੇ ਨਾਲ ਕੁਝ ਕਿਸਾਨ ਮੌਜੂਦ ਨੇ, ਪੁੱਛਾਂਗੇ ਕਿ ਆਖਿਰਕਾਰ ਇਸ ਠੰਡ ਦਾ ਕੀ ਨੁਕਸਾਨ ਹੋਇਆ ਉਹਨਾਂ ਨੂੰ। ਹਾਂਜੀ।
ਕਣਕ ਦਾ ਬਹੁਤ ਨੁਕਸਾਨ ਹੈ ਜੀ। ਵੈਸੇ ਤਾਂ ਮਿਰਚਾਂ ਦਾ ਵੀ ਬਹੁਤ ਨੁਕਸਾਨ ਹੈ। ਮਿਰਚਾਂ ਲਾਈਆਂ ਸੀ, ਮਿਰਚਾਂ ਦੇ ਉੱਤੇ ਖਿੜਕਾ ਕੀਤਾ, ਬਹੁਤ ਨੁਕਸਾਨ ਹੋਇਆ।
ਕਿਹੜੀ ਫਸਲ ਹੁਣ ਤੁਸੀਂ ਬੀਜੀ ਸੀ, ਕਿੰਨਾ ਕੁ ਝਾੜ ਉਹਦਾ ਨਿਕਲਿਆ ਤੇ ਕੀ ਨੁਕਸਾਨ ਹੋਇਆ?
ਆਲੂ ਲਾਏ ਸੀ, ਆਲੂ ਜਿੱਥੇ ਦੋ ਸੌ ਕੱਟਾ ਨਿਕਲਣਾ ਉੱਥੇ ਸੌ ਕੱਟਾ, ਸੌ ਕੱਟਾ ਹੀ ਨਿਕਲਿਆ।
ਮੀ ਪੰਜਾਹ ਫੀਸਦੀ ਨੁਕਸਾਨ।
ਹਾਂਜੀ।
ਹੋਰ ਕਿਹੜੀਆਂ-ਕਿਹੜੀਆਂ ਫਸਲਾਂ ਨੂੰ ਇਹ ਨੁਕਸਾਨਦੇਹ ਹੈ?
ਵੈਸੇ ਸਾਰੀਆਂ ਚੀਜ਼ਾਂ ਨੂੰ ਨੁਕਸਾਨ ਹੈ, ਧੁੱਪ ਨਾ ਨਿਕਲੇ, ਮੀਂਹ ਨਾ ਪਏ, ਸਾਰੀਆਂ ਨੂੰ ਫਸਲਾਂ ਨੂੰ ਨੁਕਸਾਨ।
ਕਿਹੜੀ ਕਿਹੜੀ ਫਸਲ ਨੂੰ ਖਾਸ ਕਰ?
ਕਣਕ ਨੂੰ, ਮਿਰਚਾਂ ਨੂੰ। ਵੈਸੇ ਤਾਂ ਅਰਬੀ ਵੀ ਹੁਣ ਜਿਹੜੀ ਲਾਵਾਂਗੇ, ਅਰਬੀ ਵੀ ਠੰਡ ਧੁੱਪ ਨਾ ਪਈ ਤੇ ਉਹ ਉੱਗਣੀ ਘੱਟ ਉੱਗਰੇਗੀ, ਨੁਕਸਾਨ ਜ਼ਿਆਦਾ ਹੈ।
ਕਣਕ ਨੂੰ ਕਿੰਨਾ ਕੁ ਨੁਕਸਾਨ ਹੈ?
ਕਣਕ ਨੂੰ ਚਾਲੀ ਪੰਤਾਲੀ ਪਰਸੈਂਟ ਨੁਕਸਾਨ ਹੈ।
ਅਗਰ ਜੇ ਮੌਸਮ ਠੀਕ ਨਹੀਂ ਹੁੰਦਾ ਤਾਂ?
ਮੌਸਮ ਠੀਕ ਨਹੀਂ ਹੁੰਦਾ।
ਜੀ ਬਿਲਕੁਲ, ਕਿਸਾਨਾਂ ਦਾ ਕਹਿਣਾ ਹੈ ਕਿ ਕ- ਫਸਲਾਂ ਨੂੰ ਜਿਹੜਾ ਕਾਫੀ ਨੁਕਸਾਨ ਹੈ। ਅਰਬੀ ਵੀ ਜਿਹੜੀ ਹੁਣ ਅਗਰ ਇਸ ਮੌਸਮ ਵਿੱਚ ਬੀਜਦੇ ਨੇ ਤਾਂ ਉਹ ਜਿਹੜੀ ਪੈਦਾਵਾਰ ਉਹਦੀ ਘਟੇਗੀ ਜਾਂ ਉੱਗੇਗੀ ਨਹੀਂ, ਔਰ ਆਲੂ ਦੀ ਫਸਲ ਵੀ ਕਾਫੀ ਨੁਕਸਾਨੀ ਗਈ ਹੈ। ਕਣਕਾਂ ਨੂੰ ਵੀ ਚਾਲੀ ਤੋਂ ਪੰਜਾਹ ਫੀਸਦੀ ਦਾ ਨੁਕਸਾਨ ਹੋ ਰਿਹਾ। ਸਾਡੇ ਨਾਲ ਹੋਰ ਕਿਸਾਨ ਨੇ। ਹਾਂਜੀ, ਕੀ ਜ- ਅ, ਇਨ- ਠੰਡ ਨਾਲ ਕੀ ਨੁਕਸਾਨ ਹੋ ਰਿਹਾ ਫਸਲਾਂ ਨੂੰ, ਕਿਹੜੀਆਂ-ਕਿਹੜੀਆਂ ਫਸਲਾਂ ਨੁਕਸਾਨੀਆਂ ਜਾ ਰਹੀਆਂ ਔਰ ਕਿੰਨਾ ਕੁ ਨੁਕਸਾਨ?
ਹਾਂਜੀ। ਜੇ ਠੰਡ ਦੀ ਗੱਲ ਕੀਤੀ ਜਾਏ ਤਾਂ ਜੀ ਹਰੇਕ ਫਸਲ ਨੂੰ ਹੀ ਨੁਕਸਾਨ ਹੈ ਜੀ। ਜੇ ਆਲੂ ਕਹਿ ਲਈਏ, ਆਲੂ ਨੂੰ ਵੀ ਨੁਕਸਾਨ ਹੈ, ਮਿਰਚ ਨੂੰ ਵੀ ਨੁਕਸਾਨ ਹੈਗਾ ਜੀ ਅਤੇ ਅਰਬੀ ਨੂੰ ਵੀ ਨੁਕਸਾਨ ਹੈਗਾ ਹੈ। ਅਗਰ ਧੁੱਪ ਨਾ ਨਿਕਲੀ ਤਾਂ ਅਰਬੀ ਨੂੰ ਕਾਫੀ ਨੁਕਸਾਨ ਹੈ ਜੀ ਅਤੇ ਕਣਕ ਨੂੰ ਵੀ ਕੁਛ ਹੱਦ ਤੀਕਰ ਨੁਕਸਾਨ ਹੈਗਾ ਜੀ, ਅਗਰ ਧੁੱਪ ਨਹੀਂ ਨਿਕਲਦੀ ਤਾਂ ਜੀ। ਅਤੇ ਆਖਿਆ ਜਾਏ ਤਾਂ ਮਤਲਬ ਹਰ ਹਰ ਫਸਲ ਨੂੰ ਨੁਕਸਾਨ ਹੈ ਜੀ।
ਇਸ ਤੋਂ ਪਹਿਲੇ ਕਿਹੜੀ ਫਸਲ ਤੁਸੀਂ ਬੀਜੀ ਸੀ ਔਰ ਕਿੰਨਾ ਕੁ ਨੁਕਸਾਨ ਹੋਇਆ ਉਹਦਾ ਠੰਡ ਨਾਲ?
ਇਸ ਤੋਂ ਪਹਿਲੋਂ ਅਸੀਂ ਆਲੂ ਲਗਾਏ ਸੀ, ਉਹ ਠੰਡ ਕਰਕੇ ਉਹਦਾ ਵੀ ਕਾਫੀ ਨੁਕਸਾਨ ਰਿਹਾ ਜੀ। ਹੁਣ ਜੇ ਇਸੇ ਤਰ੍ਹਾਂ ਠੰਡ ਰਹੇ ਤਾਂ ਹੁਣ ਇਸ ਤੋਂ ਬਾਅਦ ਅਸਲੀ ਅ ਅਗਲੀ ਫਸਲ ਅਰਬੀ ਲਗਾਉਣੀ ਹੈ ਜੀ ਅਤੇ ਉਹਨੂੰ ਵੀ ਕਾਫੀ ਨੁਕਸਾਨ ਹੈਗਾ ਜੀ।
ਕੀ ਨੁਕਸਾਨ ਹੋਏਗਾ ਉਹਨੂੰ?
ਵੀ ਉਹ ਸਹੀ ਤਰ੍ਹਾਂ ਬਣਦੀ ਨਹੀਂ ਆਈ, ਧੁੱਪ ਕ ਠੰਡ ਕਰਕੇ ਖਰਾਬ ਹੋ ਜਾਂਦੀ ਹੈ ਜੀ, ਉਹ ਗਲ ਜਾਂਦੀ ਹੈ ਜੀ ਅਰਬੀ।
ਤੇ ਮਿਰਚ ਵਗੈਰਾ ਨੂੰ ਵੀ ਕੋਈ?
ਹਾਂਜੀ ਹਾਂਜੀ ਮਿਰਚ ਨੂੰ ਵੀ ਨੁਕਸਾਨ ਹੈਗਾ ਜੀ। ਉਹ ਮਿਰਚ ਧੁੱਪ ਹੋਏ ਤਾਂ ਵਧੀਆ ਮਤਲਬ ਫੁੱਟ ਕਰਦੀਆਂ ਜੀ ਅਤੇ ਠੰਡ ਕਰਕੇ ਉਹ ਉਹਦੇ ਪੱਤੇ ਡਿੱਗ ਪੈਂਦੇ ਆ ਜੀ, ਉਹ ਖਰਾਬ ਹੋ ਜਾਂਦੀ ਹੈ ਜੀ।
ਤੇ ਕਿੰਨਾ ਕੁ ਨੁਕਸਾਨ ਤੁਹਾਨੂੰ ਝੱਲਣਾ ਪਿਆ ਹੁਣ ਤੱਕ?
ਹੁਣ ਤੀਕਰ ਕਾ ਠੰਡ ਕਰਕੇ ਕਾਫੀ ਨੁਕਸਾਨ ਝੱਲਣਾ ਪਿਆ ਜੀ। ਹਾਂਜੀ।
ਜੀ ਬਿਲਕੁਲ, ਕਿਸਾਨਾਂ ਨੂੰ ਜਿਹੜਾ ਹੈਗਾ ਉਹ ਇਸ ਠੰਡ ਦਾ ਮਾਰ ਜਿਹੜੀ ਹੈ ਕਾਫੀ ਹੱਦ ਤੱਕ ਝੱਲਣੀ ਪੈ ਰਹੀ ਹੈ, ਕਿਉਂਕਿ ਪੰਜਾਹ ਫੀਸਦੀ ਦੇ ਕਰੀਬ ਜਿਹੜੀ ਹੈ ਆਲੂ ਦੀ ਫਸਲ ਨੁਕਸਾਨੀ ਗਈ ਹੈ ਔਰ ਮਿਰਚਾਂ ਨੂੰ ਲਗਾ ਲਓ, ਅਰਬੀ ਲਗਾ ਲਓ, ਅਗਰ ਅਰਬੀ ਇਸ ਮੌਸਮ 'ਚ ਬੀਜਦੇ ਨੇ, ਅਗਰ ਧੁੱਪ ਨਹੀਂ ਪੈਂਦੀ ਤਾਂ ਅਰਬੀ ਵੀ ਜਿਹੜੀ ਹੈ ਉਹ ਗਰੋਥ ਨਹੀਂ ਕਰੇਗੀ, ਉਹ ਉੱਗੇਗੀ ਨਹੀਂ ਸਹੀ ਤਰੀਕੇ ਨਾਲ, ਜਿਹਦਾ ਕਿਸਾਨਾਂ ਨੂੰ ਸਿੱਧਾ ਸਿੱਧਾ ਨੁਕਸਾਨ ਝੱਲਣਾ ਪਏਗਾ। ਫਿਰੋਜ਼ਪੁਰ ਤੋਂ ਗੌਰਵ ਮਾਨਿਕ, Daily Post Punjab Haryana Himachal.